ਜੀ, ਇਹ ਅੱਜ ਕੈਸੋ ਕੀਤਾ ਜਾ ਰਿਹਾ। ਇਹ ਕੈਂਟ ਰੇਲਵੇ ਸਟੇਸ਼ਨ ਹੈ, ਇਸ ਤਰ੍ਹਾਂ ਹੀ ਸਿਟੀ ਰੇਲਵੇ ਸਟੇਸ਼ਨ 'ਚ ਵੀ ਕੀਤਾ ਜਾ ਰਿਹਾ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਗਵਰਨਮੈਂਟ ਆਫ ਪੰਜਾਬ ਦੀ ਜਿਹੜੀ ਪਹਿਲ ਹੈ, ਉਹਦੇ ਅੰਤਰਗਤ ਜਿਹੜੀ ਪੰਜਾਬ ਪੁਲਿਸ ਹੈ, ਉਹ ਸਪੈਸ਼ਲ ਕੈਂਪੇਨ ਚਲਾ ਰਹੀ ਹੈ ਨਾਰਕੋਟਿਕਸ ਦੇ ਅਗੇਂਸਟ। ਤੇ ਉਹਦਾ ਹੀ ਇੱਕ ਇਹ ਅੱਜ ਪਾਰਟ ਹੈ, ਜਿਹਦੇ ਵਿੱਚ ਕੈਸੋ ਜਿਹੜਾ ਪੂਰੇ ਪੰਜਾਬ 'ਚ ਕੀਤਾ ਜਾ ਰਿਹਾ। ਤੇ ਆਪਾਂ ਅੱਜ ਇੱਥੇ ਸਿਟੀ ਕੈਂਟ ਰੇਲਵੇ ਸਟੇਸ਼ਨ 'ਚ ਮੌਜੂਦ ਹਾਂ। ਇੱਥੇ ਵੀ ਕੈਸੋ ਕੀਤਾ ਜਾ ਰਿਹਾ ਤੇ ਆਪਣੀ ਇੱਥੇ ਫੋਰਸ ਆਈ ਹੈ ਤੇ ਆਪਾਂ ਪੂਰੀ ਚੈਕਿੰਗ ਕਰ ਰਹੇ ਹਾਂ। ਤੇ ਇਹਦਾ ਮੇਨ ਉਦੇਸ਼ ਇਹੀ ਹੈ ਕਿ ਵੀ ਜਿਹੜੇ ਵੀ ਕੋਈ ਨਾਰਕੋਟਿਕਸ ਦੀ ਸਮਗਲਿੰਗ 'ਚ ਲੱਗੇ ਆ ਬੰਦੇ, ਉਹ ਕਿਸੇ ਵੀ ਪਾਸੋਂ ਜਿਹੜਾ ਉਹ ਭੱਜ ਨਾ ਸਕਣ ਤੇ ਆਪਾਂ ਕੋਈ ਵੀ ਐਸਾ ਏਰੀਆ ਨਾ ਛੱਡੀਏ, ਚਾਹੇ ਬੱਸ ਸਟੈਂਡ ਹੋਵੇ, ਰੇਲਵੇ ਸਟੇਸ਼ਨ ਹੋਵੇ, ਹੋਰ ਪਬਲਿਕ ਪਲੇਸਿਸ ਹੋਈਏ, ਉਹਨਾਂ ਸਾਰੀ ਲੋਕੇਸ਼ਨਸ ਤੇ ਆਪਾਂ ਰੈਂਡਮਲੀ ਚੈਕਿੰਗ ਕਰੀਏ ਤੇ ਅੱਜ ਆਪਾਂ ਇੱਥੇ ਚੈਕਿੰਗ ਕਰ ਰਹੇ ਹਾਂ।
ਸਰ, ਕੁਝ ਚੀਜ਼ ਬਰਾਮਦਗੀ ਹੋਈ ਕਿਸੇ ਚੀਜ਼ ਦੀ ਤੱਕ ਚੈਕਿੰਗ?
ਜੀ, ਆਪਾਂ ਚੈਕਿੰਗ ਹਾਲੇ ਸਟਾਰਟ ਕੀਤੀ ਹੈ ਤੇ ਬਰਾਮਦਗੀ ਹੋਏਗੀ, ਤੁਹਾਨੂੰ ਇਨਫੋਰਮ ਕਰ ਦਾਂਗੇ।
ਸਰ, ਇਸ ਤੋਂ ਇਲਾਵਾ ਜੇਕਰ ਨਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਨਾਕਿਆਂ ਦੇ ਕਿਵੇਂ ਜਿਹੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ?
ਕੀ ਕਹਿ ਰਹੇ ਹੋ ਜੀ?
ਨਾਕਿਆਂ ਦੇ ਕਿਵੇਂ ਦੇ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਕਿ ਚਾਹੇ ਚੈਕਿੰਗ ਅਭਿਆਨ ਤੋਂ ਇਲਾਵਾ ਜਿਹੜੇ ਹੈਗੇ ਨੇ?
ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਆਪਣੇ ਕੋਲ ਦੋ ਤਿੰਨ ਟਾਈਪ ਦੇ ਨਾਕੇ ਆ ਜੀ। ਇੱਕ ਤੇ ਹੈ ਆਪਣੇ ਕੋਲ ਇੰਟਰ ਸਟੇਟ ਨਾਕੇ, ਕਿਉਂਕਿ ਆਪਣੇ ਨਾਲ ਇੱਥੇ ਹਿਮਾਚਲ ਵੀ ਲੱਗਦਾ ਤੇ J&K ਵੀ ਲੱਗਦਾ। ਦੂਸਰੀ ਕੈਟੇਗਰੀ ਹੈ ਇੰਟਰ ਡਿਸਟ੍ਰਿਕਟ ਨਾਕੇ, ਕਿਉਂਕਿ ਇੰਟਰ ਡਿਸਟ੍ਰਿਕਟ 'ਚ ਆਪਣੇ ਨਾਲ ਹੁਸ਼ਿਆਰਪੁਰ ਲੱਗਦਾ ਤੇ ਇੱਧਰੋਂ ਗੁਰਦਾਸਪੁਰ ਲੱਗਦਾ। ਤੀਸਰੀ ਕੈਟੇਗਰੀ ਹੈ ਸੈਕਿੰਡ ਲਾਈਨ ਆਫ ਡਿਫੈਂਸ ਦੇ ਨਾਕੇ। ਬੀਇੰਗ ਬਾਰਡਰ ਡਿਸਟ੍ਰਿਕਟ, ਫਿਰ ਸਾਡੇ ਕੋਲ ਡਿਫੈਂਸ ਦੇ, ਸੈਕਿੰਡ ਲਾਈਨ ਆਫ ਡਿਫੈਂਸ ਦੇ ਵੀ ਨਾਕੇ ਆ। ਤੇ ਤਿੰਨੋਂ ਕੈਟਾਗਰੀਜ਼ ਦੇ ਨਾਕਿਆਂ ਤੇ ਆਪਾਂ ਕਾਫੀ ਸਟਰੋਂਗਲੀ ਫੋਰਸ ਡਿਪਲੋਏ ਕੀਤੀ ਹੈ। ਜਿਹੜੇ ਜਿਹੜੇ ਵੀ ਸਾਡੇ ਨਾਕੇ ਆ, ਉਹਨਾਂ ਤੇ ਆਪਾਂ ਜਿਹੜੀ ਹੈ ਫੋਰਸ ਆ, ਉਹ ਸਫੀਸ਼ੀਐਂਟ ਨੰਬਰ ਉੱਥੇ ਡਿਪਲੋਏ ਕੀਤਾ ਤਾਂ ਕਿ ਉਹ ਜਿਹੜਾ ਨਾਕਾ ਉਹ ਆਪਣੇ ਆਪ 'ਚ ਸੈਲਫ ਸਫੀਸ਼ੀਐਂਟ ਹੋਵੇ ਕਿਸੇ ਵੀ ਕੰਟੀਜੈਂਸੀ ਨੂੰ ਐਡਰੈਸ ਕਰਨ ਲਈ। ਤੇ ਉਹਨਾਂ ਨਾਕਿਆਂ ਤੇ ਆਪਾਂ ਪੁਖਤਾ ਜਿਹੜੇ ਆ ਉਹ ਸੁਰੱਖਿਆ ਪ੍ਰਬੰਧ ਕੀਤੇ ਆ, ਜਿਹਦੇ ਵਿੱਚ ਸਭ ਤੋਂ ਪਹਿਲੇ ਉਹਨਾਂ ਕੋਲ ਜਿਹੜੇ ਵੈਪਨ ਹੈ, ਉਹ ਸਾਰੇ ਆਪਾਂ ਇਨਸ਼ੋਰ ਕੀਤਾ ਕਿ ਮੈਕਸਿਮਮ ਨਾਕਿਆਂ ਤੇ ਆਪਾਂ AK-47s ਦਿੱਤੀਆਂ, ਨਾਲ ਉਹਨਾਂ ਕੋਲ ਸਫੀਸ਼ੀਐਂਟ ਐਮੂਨੀਸ਼ਨ ਦਿੱਤਾ, ਟੈਕਟੀਕਲ ਪਾਊਚਿਸ ਵੀ ਜਿਹੜੇ ਆਪਾਂ ਉਹਨਾਂ ਨੂੰ ਦਿੱਤੇ ਆ। ਉਸ ਤੋਂ ਇਲਾਵਾ ਕੋਈ ਵੀ ਜਿਹੜਾ ਐਨਕਾਊਂਟਰ ਹੈ ਜਾਂ ਕੰਟੈਕਟ ਹੈ, ਉਹਦੇ ਵਿੱਚ ਮੁਕਾਬਲਾ ਕਰਨ ਲਈ ਜਿੱਦਾਂ BP jackets ਹੈ, ਉਹ ਵੀ ਆਪਾਂ ਦਿੱਤੀਆਂ। ਨਾਈਟ 'ਚ ਆਪਾਂ ਉਹਨਾਂ ਨੂੰ ਡਰੈਗਨ ਲਾਈਟਸ ਦਿੱਤੀਆਂ। ਇਸ ਤੋਂ ਇਲਾਵਾ ਉੱਥੇ ਹਾਈ ਰੈਜ਼ੋਲੂਸ਼ਨ ਕੈਮਰਾਜ਼ ਲੱਗੇ ਆ, ਬੈਰੀਕੇਡਸ ਲੱਗੇ ਆ ਤੇ ਉੱਥੇ ਆਪਾਂ ਸਪੈਸ਼ਲ ਆਪਰੇਟਿਵਸ ਵੀ ਲਗਾਏ ਆ, ਜਿਹੜੇ ਆਪਣੇ ਪਾਇਸ ਐਪ ਨਾਲ ਜਾਂ ਵਾਹਨ ਐਪ ਨਾਲ ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰਦੇ ਆ। ਤੇ ਆਪਾਂ ਹਰ ਪ੍ਰਕਾਰ ਨਾਲ ਜਿਹੜੇ ਉਹ ਨਾਕੇ ਆ ਸੈਲਫ ਸਫੀਸ਼ੀਐਂਟ ਬਣਾਇਆ ਹੈ ਕਿ ਆਪਣੇ ਪੱਧਰ ਤੇ ਉਹ ਕਿਸੇ ਵੀ ਮੁਕਾਬਲਾ ਕਰਨ ਲਈ ਤਿਆਰ ਹੈ।